ਹਨੀ ਸਿੰਘ ਦੇ ਨਾਲ ਕੰਮ ਕਰਨਾ ਚਾਹੁੰਦਾ ਹੈ ਇਹ ਸਿੰਗਰ, ਪਰ ਕਿਹਾ ਜਾਂਦਾ ਹੈ Badshah ਨੇ ਕਰੀਅਰ ਕਰ ਦਿੱਤਾ ਸੀ ਖਰਾਬ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ ਤੇ ਤੁਸੀਂ ਵੇਖ ਰਹੇ ਹੋ dainiksavera ਟੀਵੀ ਤੇ ਅੱਜ ਗੱਲ ਕਰਾਂਗੇ punjabi industry ਦੇ ਉਸ ਸਿੰਗਰ ਦੇ ਬਾਰੇ ਜਿਸ ਦੇ ਬਾਰੇ ਕਿਹਾ ਜਾਂਦਾ ਹੈ ਕਿ ਉਹ ਬਹੁਤ ਹੀ ਵਧੀਆ ਕਮਾਲ ਦਾ ਸਿੰਗਰ ਸੀ, ਪਰ Badshah ਦੇ ਵੱਲੋਂ ਉਹਨਾਂ ਦਾ ਕਰੀਅਰ ਖਰਾਬ ਕਰ ਦਿੱਤਾ ਗਿਆ ਸੀ। punjabi singers ਦੀ ਗੱਲ ਕਰੀਏ ਤਾਂ ਬਾਲੀਵੁੱਡ ਦੇ ਵਿੱਚ ਉਹਨਾਂ ਨੂੰ ਬੇਇੰਤਹਾ ਪਿਆਰ ਦਿੱਤਾ ਜਾਂਦਾ ਹੈ। ਬਾਲੀਵੁੱਡ ਦੇ ਸਿਤਾਰੇ ਜੋ ਆ ਉਹਨਾਂ ਦੇ ਗੀਤਾਂ ਦੇ ਉੱਤੇ ਨੱਚਦੇ ਹੋਏ ਨਜ਼ਰ ਆਉਂਦੇ ਆ, ਉਹ ਚਾਹੇ ਦਲੇਰ ਮਹਿੰਦੀ ਹੋਵੇ, ਏਪੀ ਢਿੱਲੋਂ ਹੋਣ ਜਾਂ ਫਿਰ ਦਲਜੀਤ ਦੋਸਾਂਝ, ਇਹਨਾਂ ਦਾ ਕਰੇਜ਼ ਤਾਂ ਹਰ ਕਿਸੇ ਦੇ ਵਿੱਚ ਵੇਖਣ ਨੂੰ ਮਿਲਦਾ। ਇੱਦਾਂ ਦਾ ਇੱਕ ਅਜਿਹਾ ਸਿਤਾਰਾ ਸੀ ਜਿਸ ਦਾ ਨਾਮ ਹੈ ਇੰਦੀਪ ਬਖਸ਼ੀ, ਜਿਨ੍ਹਾਂ ਦਾ ਕਰੇਜ਼ ਵੀਹ ਸੌ ਅਠਾਰਾਂ ਔਰ ਉੱਨੀ ਦੇ ਦਰਮਿਆਨ ਵੇਖਣ ਨੂੰ ਮਿਲਿਆ ਸੀ। ਇਹਨਾਂ ਦੇ ਗੀਤਾਂ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਸੀ। ਕਲੱਬਾਂ, ਪੱਬ ਔਰ ਪਾਰਟੀਆਂ ਦੇ ਵਿੱਚ ਇਹਨਾਂ ਦੇ ਗੀਤ ਹਮੇਸ਼ਾ ਸੁਣੇ ਜਾਂਦੇ ਸੀਗੇ। ਦੱਸਦੇ ਕਿ ਇਸ ਗਾਇਕ ਦੇ ਹਮਟੀ ਸ਼ਰਮਾ ਦੀ ਦੁਲਹਨੀਆ ਦੇ ਵਿੱਚ ਜੋ ਗੀਤ ਆਇਆ ਸੀ ਸੈਟਰਡੇ ਸੈਟਰਡੇ ਤੇ ਨਾਲ ਦੀ ਨਾਲ ਕਾਲਾ ਚਸ਼ਮਾ ਗੀਤ ਜੋ ਸੀ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ ਸੀ। ਵੀਹ ਸੌ ਤੇਰਾਂ ਚ ਰਿਲੀਜ਼ ਹੋਏ ਹਮਟੀ ਸ਼ਰਮਾ ਕੀ ਦੁਲਹਨੀਆ ਦੇ ਗੀਤ ਸੈਟਰਡੇ ਸੈਟਰਡੇ ਨੇ ਇੰਦੀਪ ਬਖਸ਼ੀ ਨੂੰ ਇੱਕ ਅਲੱਗ ਪਹਿਚਾਣ ਦਵਾਈ ਸੀ ਅਤੇ ਦੱਸ ਦਈਏ ਕਿ ਸਰੋਤਿਆਂ ਦੇ ਵੱਲੋਂ ਇਸ ਗੀਤ ਨੂੰ ਕਾਫੀ ਪਸੰਦ ਕੀਤਾ ਗਿਆ ਸੀ। ਇੰਦੀਪ ਨੂੰ ਇਸ ਦਾ ਸਿਹਰਾ ਪਰ ਨਹੀਂ ਮਿਲਿਆ, ਸਗੋਂ ਇਸ ਦਾ ਸਾਰਾ ਦਾ ਸਾਰਾ ਕ੍ਰੈਡਿਟ Badshah ਨੂੰ ਦੇ ਦਿੱਤਾ ਗਿਆ ਸੀਗਾ। ਦੱਸ ਦਈਏ ਕਿ ਇੱਕ ਇੰਟਰਵਿਊ ਦੌਰਾਨ ਇੰਦੀਪ ਬਖਸ਼ੀ ਨੇ ਗੱਲ ਕਰਦੇ ਕਿਹਾ ਸੀ ਕਿ Badshah ਨੇ ਉਹਨਾਂ ਦੇ ਕਰੀਅਰ ਨੂੰ ਤਬਾਹ ਕਰ ਦਿੱਤਾ। Badshah ਕਾਰਨ ਹੀ ਉਹ ਛੇ ਸਾਲ ਤੱਕ industry ਦੇ ਵਿੱਚ ਗੁੰਮਨਾਮ ਰਹੇ ਸੀ। ਗਾਇਕ ਨੇ ਦੱਸਿਆ, Badshah ਨੇ ਸੈਟਰਡੇ ਸੈਟਰਡੇ ਦਾ ਸਾਰਾ ਕ੍ਰੈਡਿਟ ਲੈ ਲਿਆ ਅਤੇ ਲੰਬੀ ਲੜਾਈ ਲੜਨ ਤੋਂ ਬਾਅਦ ਹੀ ਮੈਨੂੰ ਆਪਣੇ ਗੀਤ ਜੋ ਸੀਗੇ ਉਹਨਾਂ ਦੀ ਪਹਿਚਾਣ ਮਿਲੀ। ਇੰਦੀਪ ਦਾ ਕਹਿਣਾ ਹੈ ਕਿ Badshah ਨੇ ਨਾ ਸਿਰਫ ਉਸ ਦੇ ਗੀਤ ਨੂੰ ਚੋਰੀ ਕੀਤਾ ਬਲਕਿ industry ਦੇ ਵਿੱਚ ਉਸ ਦੇ ਲਈ ਰਸਤੇ ਵੀ ਬੰਦ ਕਰ ਦਿੱਤੇ। ਇਸ ਦੇ ਨਾਲ ਹੀ ਅੱਗੇ ਸਾ- ਗਾਇਕ ਨੇ ਕਿਹਾ ਕਿ Badshah ਨੇ ਉਸ ਦੇ ਖਿਲਾਫ ਝੂਠੀ ਖਬਰ ਫੈਲਾਈ ਅਤੇ ਉਸ ਉੱਤੇ ਗੀਤਾਂ ਨੂੰ ਚੋਰੀ ਕਰਨ ਦਾ ਦੋਸ਼ ਵੀ ਲਗਾਇਆ, ਜੋ ਕਿ ਉਹਨਾਂ ਦੇ ਮੁਤਾਬਿਕ ਪੂਰੀ ਝੂਠੀ ਖਬਰ ਸੀ। ਇਸ ਦੇ ਨਾਲ ਹੀ ਗਾਇਕ ਨੇ ਦੱਸਿਆ ਕਿ ਉਹਨਾਂ ਦੀ ਇੱਕ ਇੱਛਾ ਹੈ ਕਿ ਉਹ ਹਨੀ ਸਿੰਘ ਦੇ ਨਾਲ ਵੀ ਕੰਮ ਕਰਨਾ ਚਾਹੁੰਦੇ ਆ ਤੇ industry ਦੇ ਵਿੱਚ ਇੱਕ ਵਾਰ ਫਿਰ ਵਾਪਸੀ ਕਰਨਾ ਚਾਹੁੰਦੇ ਆ। ਸੰਗੀਤਕਾਰ ਅਤੇ ਗਾਇਕ ਇੰਦੀਪ ਬਖਸ਼ੀ ਦੀ ਗੱਲ ਕਰੀਏ ਤੇ ਉਹਨਾਂ ਨੇ ਬਹੁਤ ਸਾਰੇ ਹਿੱਟ ਗੀਤ ਜੋ ਆ industry ਨੂੰ ਦਿੱਤੇ ਆ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਗੀਤ ਜੋ ਆ ਇੰਦੀਪ ਬਖਸ਼ੀ ਦੇ ਵੱਲੋਂ ਹੀ ਗਾਏ ਗਏ ਨੇ। ਸੰਗੀਤਕਾਰ ਅਤੇ ਗਾਇਕ ਇੰਦੀਪ ਬਖਸ਼ੀ ਮਿਲਕ ਨਾਮ ਦੀ ਇੱਕ ਐਲਬਮ ਲੈ ਕੇ ਆ ਰਹੇ ਨੇ। ਮਿਲਕ 'ਚ ਕੁੱਲ ਅੱਠ ਗੀਤ ਨੇ, ਜਿਨ੍ਹਾਂ 'ਚੋਂ ਜ਼ਿਆਦਾਤਰ ਇੰਦੀਪ ਬਖਸ਼ੀ ਦੇ ਵੱਲੋਂ ਹੀ ਗਾਏ ਗਏ ਨੇ। ਹੁਣ ਜੇਕਰ ਤੁਸੀਂ ਇਸ ਐਲਬਮ ਦੇ ਨਾਮ ਨੂੰ ਲੈ ਕੇ ਉਲਝਣ ਦੇ ਵਿੱਚ ਹੋ ਤਾਂ ਤੁਹਾਨੂੰ ਦੱਸ ਦਈਏ ਕਿ ਗਾਇਕ ਦਾ ਕਹਿਣਾ ਹੈ ਕਿ ਇਸ ਦਾ ਮਤਲਬ ਇੱਕ ਨੰਬਰ ਹੈ ਅਤੇ ਉਹਨਾਂ ਨੂੰ ਯਕੀਨ ਹੈ ਕਿ ਇਸ ਐਲਬਮ ਦੇ ਸਾਰੇ ਗੀਤ ਜੋ ਨੇ ਸ਼ਾਨਦਾਰ ਹੋਣਗੇ। ਤੇ ਦੱਸ ਦਈਏ ਕਿ ਗਾਇਕ ਨੇ ਇੱਕ ਟਾਈਮ ਦੇ ਉੱਤੇ ਬਹੁਤ ਹੀ ਵੱਡਾ ਜੋ ਹੈ ਫੇਮ ਦੇਖਿਆ ਵੀਹ ਸੌ ਅਠਾਰਾਂ ਔਰ ਉੱਨੀ ਦੇ ਦਰਮਿਆਨ, ਕਿਉਂਕਿ ਉਹਨਾਂ ਦੇ ਗੀਤ ਜੋ ਗਾਏ ਹੋਏ ਸੀਗੇ ਕਾਫੀ ਜ਼ਿਆਦਾ ਸੁਪਰ ਹਿੱਟ ਹੋਏ ਸੀ, ਪਰ ਕਿਤੇ ਨਾ ਕਿਤੇ ਸਾਰਾ ਕ੍ਰੈਡਿਟ ਜੋ ਸੀਗਾ Badshah ਨੂੰ ਦੇ ਦਿੱਤਾ ਗਿਆ ਸੀਗਾ ਤੇ ਇਹਨਾਂ ਗੀਤਾਂ ਕਰਕੇ ਹੀ Badshah ਜੋ ਸੀਗੇ pollywoodindustry ਦੇ ਵਿੱਚ ਇੱਕ ਵੱਡਾ ਮੁਕਾਮ ਹਾਸਿਲ ਕਰ ਸਕੇ ਸੀ।